ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਗੁਰਮੇਲ ਸਿੰਘ ਉਹਨਾਂ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਇਸ ਘਰੋਂ ਤੁਹਾਨੂੰ ਕਾਫੀ ਜਿਹੜੀਆਂ ਵੀਡੀਓ ਦੋਸਤੋ ਦਿਖਾਈਆਂ ਨੇ, ਕਾਫੀ ਪਸ਼ੂ ਦਿਖਾਏ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਕੰਮ ਚੱਲਦਾ ਆ ਰਿਹਾ ਪਸ਼ੂ ਵਪਾਰ ਦਾ। ਤੇ ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ 7 ਨਗ ਜਿਹੜੇ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, 4 ਗੱਭਣ ਆ। ਪੂਰੀ ਡਿਟੇਲ ਭਾਜੀ ਗੁਰਮੇਲ ਸਿੰਘ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਦੋਸਤੋ ਸਾਂਝੀ ਕਰਾਂਗੇ। ਅੱਜ 19 ਅਕਤੂਬਰ ਨੂੰ ਇਹ ਆਪਣੀ ਕਵਰੇਜ ਆ ਦੋਸਤੋ, ਸ਼ਾਮ ਦੇ ਕੋਈ 5 ਵਜੇ ਦਾ ਸਮਾਂ ਹੈ।
ਤਾਏ ਦਾ ਵੀ ਹੱਥ ਫੜ ਲੈਣਾ।
ਮਾਰਨਿੰਗ ਦੋਸਤੋ ਕੱਲ 20 ਅਕਤੂਬਰ ਨੂੰ 6 ਵਜੇ ਮਾਰਨਿੰਗ ਵੀਡੀਓ ਨੂੰ ਅਪਲੋਡ ਕੀਤਾ ਜਾਊਗਾ। ਬਾਕੀ ਪਸ਼ੂ ਨਗ ਜਿੰਨੇ ਵੀ ਆਪਣੇ ਸੂਏ ਸਵਾਏ ਹੋਏ, ਦੋ ਡੰਗ ਚਵਾਈ ਕਰਨੀ ਤੁਹਾਡਾ ਫਰਜ਼ ਬਣਦਾ, ਆਪਣਾ ਹੱਕ ਸਮਝ ਕੇ ਤਸੱਲੀ ਨਾਲ ਜਿਹੜੀ ਆ ਚਵਾਈ ਕਰ ਲਿਓ। ਬਾਕੀ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ, ਮੋਸਟਲੀ ਜਿਹੜੀ ਆ ਤਸੱਲੀ ਆਪ ਕਰਕੇ ਲਿਆਂਦਾ ਜਾਂਦਾ ਪਸ਼ੂ। ਅੱਗੋਂ ਕਿਸੇ ਵੀਰ ਨੇ, ਖਰੀਦਦਾਰ ਵੀਰ ਨੇ ਪੈਸੇ ਲਾਉਣੇ ਆ, ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਪਸ਼ੂ ਅੱਜ ਵੀ ਤਕਰੀਬਨ ਜਿੰਨੇ ਵੀ ਤੁਹਾਨੂੰ ਦਿਖਾਉਣੇ ਸਾਰੀਆਂ ਵਹਿੜਾਂ ਨੇ, ਠੀਕ ਆ, ਵਹਿੜਾਂ ਹੀ ਆ। ਮੱਝਾਂ ਵੀ ਪਸ਼ੂ ਮੱਝਾਂ ਵੀ ਆਉਂਦੀਆਂ ਦੋਸਤੋ ਕੈਟਾਗਰੀ ਤੇ ਵਹਿੜਾਂ ਵੀ ਆਉਂਦੀਆਂ ਨੇ, ਪਰ ਜ਼ਿਆਦਾ ਨਗ ਜਿਹੜੇ ਅੱਜ ਵਹਿੜਾਂ ਦੇ ਵਿੱਚ ਨੇ ਤੇ ਵਹਿੜਾਂ ਦੀ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਕਰਦੇ ਹਾਂ ਗੱਲਬਾਤ ਭਾਜੀ ਗੁਰਮੇਲ ਸਿੰਘ ਹੋਣਾ ਦੇ ਨਾਲ, ਠੀਕ ਹੈ ਜੀ। ਬਾਕੀ ਨੌਸ਼ਹਿਰੇ ਪੰਨੂਆਂ ਦੀ ਦੂਰੀ ਜਿਹੜੀ 5 ਕਿਲੋਮੀਟਰ ਦੀ ਆ, 2.5 ਕਿਲੋਮੀਟਰ ਦੀ ਦੂਰੀ ਆ ਤੇ ਸ਼ਹਿਰੋਂ ਵੀ ਤਕਰੀਬਨ 5 ਕਿਲੋਮੀਟਰ। ਸਭ ਤੋਂ ਪਹਿਲਾਂ ਭਾਜੀ ਗੁਰਮੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ, ਸਿਹਤਾਂ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਠੀਕ ਹੈ, ਬਹੁਤ ਵਧੀਆ। ਹੋਰ ਚੰਗੇ ਕੰਮ ਕਾਰ ਚੱਲੀ ਜਾਂਦੇ ਆ?
ਬਹੁਤ ਵਧੀਆ, ਵਧੀਆ ਵਧੀਆ, ਗੁਰੂ ਅਮਰਦਾਸ ਦੀ ਕਿਰਪਾ।
ਚਲੋ ਸ਼ੁਕਰ ਮਾਲਕ ਦਾ ਜੀ। ਅੱਛਾ ਭਾਜੀ, ਅੱਜ ਪਸ਼ੂ ਆਪਣੇ ਕੋਲ ਕਿੰਨੇ? 6 ਨਗ ਨੇ, 7?
7।
7 ਨਗ ਨੇ, 3 ਸੂਈਆਂ, 4 ਗੱਭਣ।
ਹਾਂ, 3 ਸੂਈਆਂ, 4 ਗੱਭਣਾਂ।
ਹਾਂਜੀ, ਠੀਕ ਆ ਜੀ। ਤੇ ਆਜੋ ਸ਼ੁਰੂਆਤ ਕਰਦੇ ਆਪਾਂ, ਆਜੋ ਜੀ। ਪਸ਼ੂ ਦੋਸਤੋ ਬਿਲਕੁਲ ਸਟੈਪ ਬਾਏ ਸਟੈਪ ਜਿਹੜਾ ਆਪਾਂ ਤੁਹਾਨੂੰ ਦਿਖਾਉਣਾ, ਖੋਲ ਕੇ ਤੋੜ ਕੇ ਦਿਖਾਇਆ ਜਾਊਗਾ। ਬਾਕੀ ਜਿੰਨੇ ਵੀ ਨਗ ਦਿਖਾਉਣੇ ਆ ਸਾਰਿਆਂ ਦਾ ਜਿਹੜਾ ਰੇਟ ਪੜਤਾ ਉਹ ਆਪਾਂ ਵੀਡੀਓ ਦੇ ਵਿੱਚ ਕੀਤਾ ਜਾਊਗਾ, ਠੀਕ ਆ ਜੀ। ਜਿਸ ਵੀਰ ਨੂੰ ਰੇਟ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਉਸ ਖਾਸ ਕਰਕੇ ਉਸ ਸਪੈਸ਼ਲ ਪਸ਼ੂ ਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਅੱਛਾ ਭਾਜੀ, ਪਹਿਲੇ ਨੰਬਰ ਤੇ ਆਪਾਂ ਜਿਹੜੀ ਇਹ ਵਹਿੜ ਦੇਖ ਰਹੇ ਹਾਂ, ਇਹ ਸੂਆ ਦੱਸੀਏ ਵੀ ਇਹ ਸੂਆ ਕਿੰਨਵਾਂ ਸੂਈ ਆ ਜਾਂ ਗੱਭਣ ਆ ਜੀ?
ਘਰ ਵਾਲੇ ਤੇ ਭਾਜੀ ਦੂਜਾ ਆਂਦੇ ਸੀ, ਮੰਨ ਕੇ ਚਲੋ ਤੁਸੀਂ ਤੀਜਾ ਵੀ ਹੋ ਸਕਦਾ।
ਠੀਕ ਹੈ ਜੀ।
ਹਾਂਜੀ
ਤੇ ਤੀਜਾ ਸੂਆ ਮੰਨ ਕੇ ਚਲੋ ਆਪਾਂ ਚੱਲ ਪੈਂਦੇ ਇਹਨੂੰ। ਤੇ ਕਿੰਨੇ ਕੁ ਦਿਨ ਲੈਂਦੀ ਹੈ ਸੂਣ 'ਚ?
ਹਾਂਜੀ ਹਾਂਜੀ। ਦਿਨ ਲੈ ਜੂਗੀ ਉਹ 12-14 ਦਿਨ।
12-14 ਦਿਨ।
ਹਾਂਜੀ।
ਠੀਕ ਹੈ ਜੀ, 12-14 ਦਿਨ ਦੋਸਤੋ ਹਜੇ ਬਿਲਕੁਲ ਸਮਾਂ ਪੈਂਡਿੰਗ ਆ, ਠੀਕ ਹੈ ਜੀ, ਸੂਣ ਦੇ ਵਿੱਚ। ਸੋ ਦੋਸਤੋ 15 ਦਿਨ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ, ਤੀਜਾ ਸੂਆ ਸੂਣਾ ਇਸ ਵੈੜ ਨੇ। ਬਾਕੀ ਫੇਸ ਕੁਆਲਿਟੀ ਵੇਖ ਸਕਦੇ ਹੋ, ਹਾਈਟ ਕੱਦ ਜਿਹੜੀ ਵੈੜ ਦਾ ਵੱਡਾ ਹਾਈਟ ਕੱਦ ਹੋਵੇਗਾ ਉਹ ਵੱਡੀ ਨੋਟ ਕਰਵਾਈ ਜਾਊਗੀ, ਠੀਕ ਆ। ਬਾਕੀ ਅਡਰ ਦੀ ਕੁਆਲਿਟੀ ਵੇਖ ਸਕਦਾ ਕੋਈ ਵੀਰ। ਹਜੇ 15 ਦਿਨ ਦਾ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਹੈ ਜੀ। ਜਿਵੇਂ ਜਿਵੇਂ ਬਿਲਕੁਲ ਆਪਾਂ ਦੇਖਦੇ ਹਾਂ ਨੇੜੇ ਆਉਂਦੇ ਆ ਦਿਨ ਦੋਸਤੋ, ਪਸ਼ੂ ਉਸੇ ਤਰ੍ਹਾਂ ਤਿਆਰੀ ਕਰਦਾ ਆਪਦੀ।
ਤੇ ਪਿਛਲੇ ਘਰੋਂ ਕੋਈ ਪੁੱਛਿਆ ਤਾਂ ਮਿਲਕ ਕਪੈਸਿਟੀ ਦੂਜੇ ਸੂਬੇ ਦੀ ਜੀ?
ਪੁੱਛਿਆ ਜੀ, ਪੁੱਛਿਆ ਭਾਜੀ।
ਹਾਂਜੀ, ਤੇ
ਦੁੱਧ 30 ਤੋਂ 35 ਤੱਕ।
30 ਤੋਂ 35 ਤੱਕ।
ਹਾਂਜੀ ਹਾਂਜੀ ਹਾਂਜੀ।
ਕੱਦ ਕਾਠ ਦੀ ਬੜੀ ਵੱਡੀ ਆ ਵੈੜ ਹੈ ਜੀ। ਸੋ ਬਾਈ ਖੋਲ ਕੇ ਗਗਨਵੀਰ ਦਿਖਾ ਦਿਆ ਜੀ। ਸੋ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਹਾਈਟ ਫੁੱਲ ਵੱਡੀ ਆ, ਜਿੱਦਾਂ ਆਪਾਂ ਨਾਰਮਲੀ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਕੋਈ ਸ਼ੱਕ ਨਹੀਂ ਹੈਗਾ ਗਾ, ਠੀਕ ਆ ਜੀ। ਸੋ ਕਾਫੀ ਆਹ ਲਓ ਜੀ, ਆਹ ਦੇਖੋ, ਠੀਕ ਆ।
ਬੰਦਾ ਨਹੀਂ ਆਰ ਪਾਰ ਦੀਂਦਾ।
ਸੋ ਨਾਰਮਲੀ ਜਿਹੜੀ ਆ ਦੋਸਤੋ ਫਾਰਮ ਵਾਲੀ ਵਹਿੜ ਵੀ ਤਕਰੀਬਨ ਕਿਤੇ ਨਾ ਕਿਤੇ ਇਹਦੇ ਸਾਹਮਣੇ ਬਿਲਕੁਲ ਛੋਟੀ ਲੱਗੂਗੀ ਵੀ ਜਿੱਡਾ ਹਾਈਟ ਕੱਦ ਆ ਇਸ ਵਹਿੜ ਦਾ। ਸੋ ਅਡਰ ਕੁਆਲਿਟੀ ਦੀ ਜੇਕਰ ਗੱਲ ਕਰ ਲਈਏ ਤੇ 30 ਲੀਟਰ ਤੋਂ ਪਲੱਸ ਭਾਜੀ ਗੁਰਮੇਲ ਸਿੰਘ ਉਹਨਾਂ ਨੇ ਕਿਹਾ ਵੀ ਜਿਵੇਂ ਅੱਗੋਂ ਜਿੱਥੋਂ ਵੀ ਖਰੀਦੀ ਆ ਉਸ ਘਰੋਂ ਪੁੱਛਿਆ ਤੇ 30 ਤੋਂ ਪਲੱਸ ਚੱਲਦੀ ਰਹੀ ਆ। ਬਾਕੀ ਤੁਸੀਂ ਨਾਰਮਲੀ ਦੇਖ ਸਕਦੇ ਜੇ 15 ਦਿਨਾਂ ਦੇ ਵਿੱਚੋਂ ਦੋਸਤੋ ਪੂਰੀ ਤਿਆਰੀ ਕਰਕੇ ਇਸ ਵੈੜ ਨੇ ਸੂਣਾ ਹੈਗਾ, ਪੂਰੀ ਤਿਆਰੀ ਕਰੂਗੀ, 15 ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਤੇ ਇਹਦਾ ਮੁੱਲ ਕੀ ਰਹੂਗਾ ਜੀ, ਕੀ ਕਰਦੇ ਆ ਡਿਮਾਂਡ ਇਹਦੀ?
85,000 ਚੋਂ ਮਾਣ ਤਾਣ ਕਰ ਦਾਂਗੇ।
85 ਚੋਂ।
ਹਾਂਜੀ,
ਠੀਕ ਆ ਜੀ। ਮਾਨ ਤਾਂ ਕੋਈ 100 200 ਵਾਲਾ ਕਿ ਖੁੱਲ੍ਹਾ ਹੀ ਹੋਊਗਾ?
ਖੁੱਲਾ ਕਰ ਦਾਂਗੇ ਕੋਈ ਨਹੀਂ।
ਆ ਖੁੱਲ੍ਹਾ ਹੀ ਕਰਨਾ ਜੀ, ਉਹ 200 ਵਾਲਾ ਨਹੀਂ ਕਰਨਾ ਆਪਾਂ।
ਹਾਂ, ਜਿੱਦਾਂ ਮੇਰਾ ਰਾਜਵੀਰ ਆਖੂਗਾ।
<laughs> ਠੀਕ ਆ ਜੀ। ਲਓ ਵੀ ਦੋਸਤੋ, ਮਾਨਤਾਨ ਜਿਹੜੀ ਗੁੰਜਾਇਸ਼ ਹੁੰਦੀ ਆ, ਜੋ ਵੀ ਪਸ਼ੂ ਦੇ ਵਿੱਚ ਮਾਰਜਨ ਹੁੰਦਾ, ਠੀਕ ਆ ਜੀ, ਮੁਨਾਫੇ ਤੋਂ ਮੁਨਾਫਾ ਸਮਝ ਕੇ ਵੀ ਜਿਹੜਾ ਮੁਨਾਫਾ ਉਹ ਲਿਆ ਜਾਂਦਾ ਪਸ਼ੂ ਦੇ ਉੱਪਰੋਂ, ਬਾਕੀ ਨਜਾਇਜ਼ ਨਹੀਂ ਹੋਊਗਾ, ਜਿੰਨਾ ਵੀ ਵਿੱਚੋਂ ਹੋਊਗਾ ਵਿੱਚੋਂ ਮਾਰਜਨ, ਠੀਕ ਆ ਜੀ, ਉਹ ਰੱਖ ਕੇ ਬਿਲਕੁਲ ਉਨੀ ਛੋਟ ਛੱਪਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਵੱਛੀ ਦਿਖਾਉਣੀ ਆ, ਇਹ ਵੀ ਗੱਭਣ ਆ ਜੀ।
ਗੱਬੜ।
ਇਹ ਸੂਬਾ ਕਿੰਨਵਾਂ ਸੂੰਦੀ ਹੈ ਜੀ?
ਦੂਜਾ।
ਦੂਜਾ ਸੂਬਾ ਜੀ। ਦਿਨ ਮੂੰਹੋਂ ਚਾਰ ਦੰਦ ਆ ਜੀ।
ਚਾਰ ਦੰਦ ਮੂੰਹ 'ਚ।
ਸੋ ਦੂਜਾ ਸੂਬਾ, ਮੂੰਹੋਂ ਚੌਗੀ ਆ। ਬਾਕੀ ਆਹ ਅਡਰ ਕੁਆਲਿਟੀ ਵੇਖ ਸਕਦੇ ਹੋ, ਠੀਕ ਆ ਜੀ। ਆਹ ਦੇਖੋ, ਹਜੇ ਦਿਨ ਕੱਢਦੀ ਹੈ ਕੋਈ ਹਫਤਾ ਖੰਡ ਹੈ।
ਹਾਂ, ਲਾਓ ਜੀ ਹੱਥ ਤੁਸੀਂ, ਲਾ ਲਾ ਹੱਥ, ਕੋਈ ਨਹੀਂ, ਲਾ ਪੁੱਤ।
ਆਹ ਲੈ, ਆਹ ਲੈ, ਠੀਕ ਹੈ ਜੀ। ਸੋ ਭਾਜੀ ਗੁਰਮੇਲ ਸਿੰਘ ਕਹਿੰਦਾ ਵੀ ਬੱਚੇ ਵੀ ਹੱਥ ਲਾ ਲੈਣ ਤੇ ਕਿਸੇ ਤਰ੍ਹਾਂ।
ਕੁੜੀ ਜੀ ਵੇ ਲਾ ਦੇ। ਆਵੇ ਵੇ, ਕੋਈ ਨਹੀਂ, ਫੜ ਥਣ ਤੋਂ ਫੜ, ਥਣ ਫੜ।
ਵੇਖੋ ਦੋਸਤੋ, ਠੰਡੀ ਧੀਰੀ ਆ ਵੀ ਸੀਲ ਸਾਊ ਆ, ਠੀਕ ਆ। ਆਹ ਲਓ ਜੀ, ਠੀਕ ਆ ਜੀ। ਤੇ ਭਾਜੀ ਗੁਰਮੇਲ ਸਿੰਘ ਅੱਜ ਤਸੱਲੀ ਕਾਫੀ ਦੇ ਰਿਹਾ ਵੀ ਪਸ਼ੂ ਉਹਦਾ ਵੀ ਬੱਚਾ ਵੀ ਭਾਵੇਂ ਹੱਥ ਲਾਈ ਜਾਵੇ ਵੀ ਇੰਨੀ ਠੰਡੀ ਧੀਰੀ ਆ, ਸੀਲ ਸਾਊ ਪੂਰੀ ਆ। ਪਹਿਲਣ ਵੱਛੀ ਆ ਨਾ, ਪਹਿਲਣ ਹੀ ਆ ਨਾ ਜੀ? ਦੂਜੇ ਸੂਬੇ ਆ, ਦੂਜਾ ਸੂਬਾ ਜੀ ਹੈ। ਮੂੰਹੋਂ ਚੌਗੀ ਕਿ ਛਿੱਗੀ ਹੋਊਗੀ?
ਚੌਕੀ।
ਠੀਕ ਹੈ ਜੀ। ਆਹ ਲਓ, ਠੀਕ ਹੈ। ਕੰਨੀ ਵਾਲੇ ਦੰਦ ਖੜੇ ਆ ਜੀ, ਹੈ ਨਾ?
ਕੰਨੀ ਵਾਲੇ ਖੜੇ ਆ ਜੀ।
ਲਿਆਓ ਜੀ। ਸੋ ਕੱਦ ਕਾਠ ਵੱਡਾ ਹੈਗਾ ਦੋਸਤੋ, ਜਿਵੇਂ ਬਿਲਕੁਲ ਨਵੀਂ ਵੱਛੀ ਆ, ਹਜੇ ਬਿਲਕੁਲ ਦੰਦਾਂ ਦੇ ਵਿੱਚ ਹੀ ਆ, ਠੀਕ ਆ। ਸੋ ਜਵਾਨ ਹੁੰਦੇ ਤੱਕ ਆਪਾਂ ਮੋਸਟਲੀ ਗੱਲ ਕਰਦੇ ਆਂ ਵੀ ਪਸ਼ੂ ਵੱਧਦਾ ਹੀ ਆ ਜਿੰਨਾ ਵੀ, ਜਦੋਂ ਤੱਕ ਪਸ਼ੂ ਕੋਈ 5, 4.5, 5 ਸਾਲ ਦੀ ਏਜ ਨਹੀਂ ਹੋ ਜਾਂਦੀ। ਆਹ ਦੇਖੋ,
ਕੋਈ ਨਹੀਂ, ਤੂੰ ਨਾ ਡਰਿਆ ਕਰ ਮਾਮਾ, ਉਸੇ ਵੇਲੇ ਥਣ ਫੜ ਲਿਆ ਕਰਦਾ।
ਆਹ ਲਓ ਜੀ, ਠੀਕ ਹੈ।
ਹਾਂ,
ਠੀਕ ਆ। ਸੋ ਇੱਕ ਹਫਤਾ ਹਜੇ ਪੈਂਡਿੰਗ ਆ ਇਸ ਵੈੜ ਦਾ ਬਿਲਕੁਲ ਸੂਣ ਦੇ ਵਿੱਚ, ਠੀਕ ਆ ਜੀ।
ਪਰੇ
ਸੈਕਿੰਡ ਵਿਆਂਤ ਬਿਆਨੇ ਵਾਲੀ ਹੈ। ਸੋ ਬਾਕੀ ਸੋਹਣੀ ਆ, ਆਰਡਰ ਕੁਆਲਿਟੀ ਚੰਗੀ ਆ, ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ। ਸੋ ਬਾਕੀ ਥਣ ਥੂਣ ਦੀ ਗੈਪ ਵੀ ਚੰਗਾ, ਤਕਰੀਬਨ ਕੋਈ 5-5 4-4 ਇੰਚ ਤੇ ਜਿਹੜਾ ਗੈਪ ਆ, ਠੀਕ ਆ।
ਇੱਥੋਂ ਫੜ ਇਹਨੂੰ। ਵੇਖ।
ਆਹ ਲਓ ਜੀ। ਅੱਛਾ ਭਾਜੀ, ਇਹ ਕਿੰਨਾ ਮੁੱਲ ਕਰ ਦਿੰਦਾ?
ਇਹਦਾ ਸੰਧੂ ਸਾਹਿਬ 75,000 ਚੋਂ ਕੋਈ 100-200 ਛੋੜ ਛਾੜ ਹੋ ਜਾਊ।
75 ਚੋਂ?
ਹਾਂਜੀ।
ਠੀਕ ਆ ਜੀ। 75,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੀ ਹੋਊਗਾ, ਠੀਕ ਆ। 75,000 ਡਿਮਾਂਡ, ਬਾਕੀ ਛੋਟ ਛੱਪਾ ਹੋ ਜਾਊਗਾ। ਫੇਸ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਵੱਛੀ ਦੀ ਫਿਰ ਦਿਖਾ ਦਿੰਦੇ ਆ, ਵੇਖੋ ਜੀ, ਠੀਕ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ, ਇੱਕ
ਹਾਂ, ਡਰਾਇਆ ਨਾ ਕਰ ਪਾਉ।
ਠੀਕ ਹੈ ਜੀ। ਸੋ ਅਗਲੀ ਵੈੜ ਜਿਹੜੀ ਆਪਾਂ ਦਿਖਾਉਣੀ ਆ ਤੀਜੇ ਨੰਬਰ ਤੇ ਜੀ, ਆਹ ਲਓ, ਠੀਕ ਹੈ।
ਤੂੰ ਵੀ ਖੋਲ ਲਾ ਕੁਝ ਨਹੀਂ ਤੇ।
ਲਓ ਜੀ, ਇਹਦਾ ਸੂਆ ਕਿੰਨਵਾਂ ਜੀ?
ਦੂਜਾ।
ਦੂਜਾ। ਇਹ ਸੂਈ ਹੈ?
ਹਾਂਜੀ।
ਸੂਈ ਹੈ। ਇਹਦਾ ਬੱਚਾ
ਉਹ ਵੇ ਪਰਲਾ, ਰਾਤ ਹੀ ਸੂਈ ਹੈ।
ਪਰਲਾ ਬੱਚਾ ਹੈ, ਠੀਕ ਆ। ਕੱਲ ਰਾਤ ਹੀ ਸੂਈ ਆ।
ਹਾਂਜੀ।
ਲਓ ਜੀ,
ਕੁਛ ਨਹੀਂ ਆਂਦਾ।
ਠੀਕ ਆ ਜੀ। ਕੱਲ ਰਾਤ ਦੀ ਸੂਈ ਆ, ਮਗਰ ਮੇਲ ਕਾਫ ਬੱਚਾ ਜਿਹੜਾ ਬੱਚਾ ਹੈ ਦੋਸਤੋ, ਠੀਕ ਆ। ਤੇ ਇਹ ਸੂਆ ਕਿੰਨਵਾਂ ਭਾਜੀ?
ਦੂਜਾ ਭਾਜੀ।
ਦੂਜਾ ਜੀ, ਠੀਕ ਆ। ਬੌਲੇ ਦੇ ਵਿੱਚ ਫਿਰ ਇੱਕ ਡੰਗ ਮਾਰਨਿੰਗ ਚ ਚਵਾਈ ਹੋ ਗਈ, ਦੋ ਡੰਗ ਦੀ ਹੋ ਗਈ ਆ ਰਾਤ?
ਨਹੀਂ, ਇੱਕ ਇੱਕ ਡੰਗ ਦੀ ਹੋਈ ਹੈ ਜੀ।
ਹਨਾ, ਇੱਕ ਡੰਗ, ਠੀਕ ਆ, ਰਾਤ ਹੀ ਸੂਈ ਆ।
ਸਵੇਰੇ ਹੋਈ ਆ, ਰਾਤ ਹੀ ਸੂਈ। ਹਾਂਜੀ।
ਜੇਰ ਜੂਰ ਪ੍ਰੋਪਰ ਪੈ ਗਈ?
ਸਭ ਪੈ ਗਈ।
ਠੀਕ ਆ ਜੀ। ਜੇਰ ਪ੍ਰੋਪਰ ਜਿਹੜੀ ਆ ਦੋਸਤੋ ਪੈ ਗਈ ਸੀ, ਰਾਤ ਹੀ ਸੂਈ ਆ। ਅੱਜ ਮਾਰਨਿੰਗ ਦੀ ਗੱਲ ਕਰ ਲਈਏ ਤੇ ਮਾਰਨਿੰਗ ਇੱਕ ਡੰਗ ਦੀ ਚਵਾਈ ਹੋਈ ਆ। ਅੱਜ ਹੁਣ ਬਿਲਕੁਲ ਦੂਸਰੇ ਡੰਗ ਦੀ ਜਿਹੜੀ ਚਵਾਈ ਆ ਹੁਣ ਸ਼ਾਮ ਨੂੰ ਹੋਣੀ ਆ, ਠੀਕ ਆ। ਤੇ ਆਪ ਸੂਆ ਦੂਜਾ ਜੀ ਤੀਜਾ?
ਦੂਜਾ, ਦੂਜਾ।
ਦੂਜਾ ਸੂਆ ਜੀ, ਠੀਕ ਆ। ਚੰਗੀ ਚਵਾਈ ਚੁਈ ਨਿਕਲੀ ਆ ਜੀ?
ਬਹੁਤ ਵਧੀਆ।
ਐ ਵਧੀਆ ਪੋਲੀ ਬਿਲਕੁਲ।
ਹਾਂ, ਦੰਦ ਬੰਨੇ ਵਾਲੇ ਇਹਦੇ ਵੀ ਅਜੇ।
ਠੀਕ ਆ ਜੀ। ਕੰਨੀ ਵਾਲੇ ਪਏ ਆ ਜੀ?
ਹਾਂਜੀ ਹਾਂਜੀ।
ਲਓ ਜੀ, ਕੰਨੀ ਵਾਲੇ ਦੰਦ ਹਜੇ ਦੋਸਤੋ ਬਿਲਕੁਲ ਦੁੱਧ ਦੰਦ ਨੇ, ਠੀਕ ਆ। ਬਾਕੀ ਸਥਾਈ ਹੋ ਗਏ ਆ, ਠੀਕ ਆ ਜੀ। ਛਿੱਗੀ ਹੋ ਗਈ ਆ ਕੰਪਲੀਟ ਤੇ ਕੰਨੀ ਵਾਲੇ ਦੰਦ ਹਜੇ ਬਿਲਕੁਲ ਦੁੱਧ ਦੰਦ ਹੀ ਆ, ਠੀਕ ਆ। ਕੰਨੀ ਵਾਲੇ ਸਾਈਡਾਂ ਵਾਲੇ ਦੰਦ ਪਏ ਅਜੇ। ਸੋ ਵੱਡੀ ਹਾਈਟ ਆ, ਕੱਦ ਕਾਠ ਦੀ ਤੁਸੀਂ ਇਹ ਵੀ ਨੋਟ ਕਰ ਲਓ, ਬੇਲ ਬੂਲ ਚੰਗੀ ਆ, ਠੀਕ ਆ ਜੀ।
ਤੇ ਸੈਕਿੰਡ ਟਾਈਮਰ।
20 ਕਿਲੋ ਤੋਂ ਬਾਹਰ ਹੀ ਚੱਲੂਗੀ।
ਠੀਕ ਹੈ ਜੀ। ਚਵਾ ਦੂਗੀ ਭਾਜੀ ਫਿਰ?
ਆ 20 ਕਿਲੋ ਤੋਂ ਬਾਹਰ ਭਾਜੀ।
ਠੀਕ ਹੈ ਜੀ। ਤੇ ਕੀ ਮੁੱਲ ਕਰਾਂਗੇ ਇਹਦਾ ਆਪਾਂ?
ਇਹਦਾ ਵੀ 75,000 ਚੋਂ ਕੋਈ ਛੋੜ ਛੱਪਾ।
75 ਚੋਂ?
ਹਾਂਜੀ।
ਠੀਕ ਹੈ ਜੀ। ਲਓ ਜੀ, 75,000 ਦੇ ਵਿੱਚੋਂ ਹੀ ਮਾਨਤਾਨ ਹੋਣਾ ਹੈ। ਬਾਕੀ ਕੋਈ ਵੀਰ ਆਵੇ, ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ, ਠੀਕ ਆ। ਜਿਹੜਾ ਪਸ਼ੂ ਚਵਾਈ ਤੇ ਆਪਾਂ ਮੋਸਟਲੀ ਹਰ ਵਾਰ ਕਹਿੰਦੇ ਆ ਤਸੱਲੀ ਕੀਤੀ ਜਾਵੇ, ਠੀਕ ਆ। ਬੌਲਾ ਬਿਲਕੁਲ ਇਹਦੇ ਥੱਲੇ ਹਾਜ਼ਰ ਹੋਊਗਾ। ਸੋ ਦੂਜੇ ਡੰਗ ਦੀ ਜਿਹੜੀ ਚਵਾਈ ਹੋਣੀ ਆ ਕੱਲ ਨੂੰ, ਮੈਨੂੰ ਲੱਗਦਾ ਵੀ ਤੀਸਰੇ ਡੰਗ ਦੇ ਵਿੱਚ ਸਾਫ਼ ਕੀਤੀ ਜਾਊਗੀ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਇਸ ਤੋਂ ਬਾਅਦ ਅਗਲਾ ਨਾਗ ਆਪਣੇ ਕੋਲ ਕਿਹੜਾ ਜੀ?
ਜਰਸੀ।
ਜਰਸੀ ਆ ਗਈ ਆ। ਲਓ ਜੀ, ਜਰਸੀ ਵੱਛੀ ਅਗਲੇ ਬੰਨੇ ਆਪਾਂ ਦੋਸਤੋ ਤੁਹਾਨੂੰ ਵੈੜ ਦਿਖਾ ਰਹੇ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਆ ਜਰਸੀ ਵੈੜ ਖਰੀਦਣ ਦੀ, ਤੇ ਪਹਿਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਦੋ ਦੋ ਨਾਗ ਜਿਹੜੇ ਆ ਜਰਸੀ ਵੈੜਾਂ ਵਿਖਾਈਆਂ ਨੇ ਤੁਹਾਨੂੰ। ਤੇ ਇਸ ਜਰਸੀ ਦਾ ਕੀ ਰਿਕਾਰਡ ਆ ਜੀ? ਸੂਆ?
ਇਹਦਾ ਦੂਜਾ ਸੂਆ।
ਹਾਂਜੀ। ਤੇ ਸੂਆ ਦੂਜਾ।
ਹਾਂਜੀ।
ਦਿਨ ਇਹ ਸੂਈ ਹੈ ਕਿ ਸੂਣ ਵਾਲੀ?
ਨਹੀਂ, ਗੱਭਣ।
ਗੱਭਣ ਹੈ। ਦਿਨ ਕਿੰਨੇ ਕੁ ਲੈ ਜੂ ਅਜੇ?
ਲੈ ਜਾਊ, ਲੈ ਜਾਊ 4-5 ਦਿਨ।
4-5 ਦਿਨ ਕੱਢਦੀ ਅਜੇ।
ਹਾਂਜੀ।
ਠੀਕ ਹੈ ਜੀ। ਲਿਆਓ ਜੀ, ਤੋਰ ਦਈਏ ਇਹਨੂੰ। ਜਰਸੀ ਵਹਿੜਾ ਦੋਸਤੋ, ਦੂਜਾ ਸੂਆ ਸੂਣਾ ਤੇ 4-5 ਦਿਨ ਦਾ ਹਜੇ ਸਮਾਂ ਬਾਕੀ ਆ, ਠੀਕ ਹੈ। ਬਾਕੀ ਵਜਨ ਵੁਜਨ ਵਾਲੀ ਆ ਪੂਰੀ, ਜਿੱਦਾਂ ਆਪਾਂ ਨਾਰਮਲ ਦੋਸਤੋ ਪੰਜਾਬ ਵਾਲੀ ਜਰਸੀ ਵੇਖਦੇ ਆ, ਉਸ ਕੈਟਾਗਰੀ ਦੇ ਵਿੱਚ ਤੁਸੀਂ ਰੱਖ ਸਕਦੇ, ਜਾਂ ਕਿ ਨਾਰਮਲੀ ਹਿਮਾਚਲ ਵਾਲੀਆਂ ਜਰਸੀਆਂ ਹੁੰਦੀਆਂ ਨੇ ਬਿਲਕੁਲ ਛੋਟੇ ਕੱਦ ਵਾਲੀਆਂ, ਇਹ ਪੰਜਾਬ ਵਾਲੀ।
ਨਾ ਕਰੇ ਕੋਈ।
ਬਾਕੀ ਥਣ ਲੇਵੇ ਦੀ ਕਾਫੀ ਸੋਹਣੀ ਆ, ਹਵਾਨਾ ਸੋਹਣਾ, ਠੀਕ ਆ। ਤੇ 5 ਕੁ ਦਿਨ ਦਾ ਸਮਾਂ ਬਾਕੀ ਆ, ਹਫਤੇ ਦੇ ਬਿਲਕੁਲ ਅੰਦਰ ਬਾਹਰ ਜਿਹੜਾ ਸੂਪ ਹੋਊਗੀ। ਆ ਲਓ ਜੀ, ਲਓ ਜੀ, ਠੀਕ ਹੈ ਜੀ। ਅੱਛਾ ਭਾਜੀ ਗੁਰਮੇਲ ਸਿੰਘ ਜੀ, ਕਿੰਨਾ ਕੁ ਮੁੱਲ ਇਹਦਾ ਜਰਸੀ ਦਾ?
ਮੁੱਲ ਇਹ ਤਾਂ ਭਾਜੀ ਕੋਈ ਛੋੜ ਛੱਪਾ ਕਰ ਦਾਂਗੇ 48,000 ਚੋਂ।
48 ਚੋਂ?
ਹਾਂਜੀ।
ਠੀਕ ਹੈ ਜੀ।
ਹਾਂ, ਠੰਡੀ ਠੰਡੀ ਬੜੀ, ਭਾਵੇਂ ਨਿਆਣਾ ਫੜੀ ਫਿਰੇ, ਬਹੁਤ ਸੀਲ ਸੀਲ ਸਲਾਗਾ।
ਲਓ ਜੀ, ਠੀਕ ਹੈ। ਬਾਕੀ ਹੈ ਠੰਡੀ ਹੈ ਦੋਸਤੋ, ਠੀਕ ਹੈ। ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ। ਸੋ ਜਿੰਨਾ ਵੀ ਹੈਗਾ ਤੁਸੀਂ ਇਹ ਪੂਰੀ ਤਸੱਲੀ ਨਾਲ ਦੇਖ ਲਓ, ਠੀਕ ਆ। 48,000 ਜਿਹੜੀ ਮੰਗ ਹੈਗੀ ਆ, ਲੈਣ ਦੇਣ 48,000 ਆ। ਸੋ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਤਾਂ ਮਾਨਤਨ ਹੋ ਜਾਊਗਾ।
ਜਿਹੜਾ ਦੂਰੋਂ ਆਊਗਾ ਉਹਨੂੰ ਵੱਧ ਛੋੜ ਕਰ ਦਾਂਗੇ।
ਜਿਹੜਾ ਪਟਿਆਲੇ ਨਾਭਿਓਂ ਆਇਆ ਹੈ ਜੀ, ਹੈਂ, ਜਿਹੜਾ ਤਾਂ ਨੇੜਿਓਂ ਆ ਗਿਆ ਇੱਥੋਂ ਨੌਸ਼ਹਿਰੇ ਪੰਨੂਆਂ ਤੋਂ ਜਾਂ ਹਰੀਕੇ ਪੱਤਨੋਂ।
ਹਾਂ, ਇਹਨਾਂ ਨੂੰ ਛੋੜ ਕਰ ਦਾਂਗੇ, ਪਟਿਆਲੇ ਵਾਲੀਆਂ ਪੱਗਾਂ ਨੂੰ ਜ਼ਿਆਦਾ ਕਰ ਦਾਂਗੇ।
ਅੱਛਾ ਜੀ, ਅੱਛਾ ਜੀ। ਲਓ ਵੀ ਦੋਸਤੋ, ਠੀਕ ਆ। ਜਿੰਨਾ ਕੋਈ ਵੀਰ ਦੂਰੋਂ ਨੇੜਿਓਂ ਆਊਗਾ ਉਹਦੀ ਕੋਈ ਗੱਲ ਨਹੀਂ ਕਿ ਜਿੰਨਾ ਵੀ ਮਾਨਤਾਨ ਹੋਣਾ ਹੋਇਆ ਪਸ਼ੂ ਦੇ ਵਿੱਚੋਂ ਉਹ ਜ਼ਰੂਰ ਹੋਊਗਾ, ਠੀਕ ਆ। ਤੇ ਅਗਲੀ ਵਹਿੜ ਜਿਹੜੀ ਆਪਣੇ ਕੋਲ ਆ ਗਈ, ਇਹ ਵੀ HF ਆ ਗਈ ਹੈ ਜੀ।
ਹਾਂਜੀ ਹਾਂਜੀ।
ਇਹਦਾ ਵਹਿੜ ਦਾ ਕੀ ਰਿਕਾਰਡ ਆ ਜੀ?
ਇਹ ਹੁਣ 20 ਕਿਲੋ ਦੁੱਧ ਹੈਗਾ ਭਾਜੀ।
20 ਕਿਲੋ ਦੁੱਧ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਅੱਜ 13-14 ਦਿਨ ਹੋ ਗਏ ਆ।
13-14 ਦਿਨ ਦਾ ਜਿਹੜਾ ਸਮਾਂ ਹੋ ਗਿਆ ਜੀ ਸੂਈ ਨੂੰ।
ਹਾਂ।
ਸੂਆ ਵੀ ਤਕਰੀਬਨ ਕੋਈ ਦੂਜਾ ਸਮਝ ਲੇ, ਤੀਜੇ ਵੀ ਹੋ ਸਕਦੀ ਹੈ ਜੀ।
ਨਹੀਂ, ਦੂਜਾ ਵਾ।
ਤੀਜਾ
ਤੀਜਾ ਵੀ ਮੰਨ ਲਓ ਕੋਈ, ਆਪਾਂ ਜਿੱਦਣਾ ਥੋੜਾ।
ਹਾਂ। ਲਓ ਜੀ, ਤੀਜਾ ਸੂਆ ਜਿਹੜਾ ਹੋ ਸਕਦਾ, ਠੀਕ ਆ। ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਦਿਨ ਇਹਨੂੰ ਦੱਸਦੇ 20 ਕੁ ਦਿਨ ਹੋ ਗਏ ਜੀ,
ਨਹੀਂ ਨਹੀਂ, 11-12 ਦਿਨ।
11-12 ਦਿਨ।
ਲਓ ਜੀ, ਮੇਲ ਕਾਫ ਆਹ ਬੱਚਾ ਵੇਖ ਸਕਦੇ ਹੋ, ਠੀਕ ਆ ਜੀ। 11-12 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਤੇ 20 ਕਿਲੋ ਦੁੱਧ ਆ ਨਾ ਜੀ, ਜਿਹੜਾ ਚਵਾ ਦਾਂਗੇ ਆਪਾਂ ਘਰੋਂ ਹਨਾ।
ਹਾਂਜੀ ਹਾਂਜੀ, ਚਵਾ ਦਾਂਗੇ।
ਲਓ ਜੀ, ਠੀਕ ਆ। ਸੋ ਕੱਦ ਕਾਠ ਜਿਹੜਾ ਦੋਸਤੋ ਵੱਡਾ ਬਹੁਤ ਹੀ ਜਿਹੜੀ ਆ, ਇੱਕ ਗੱਲ ਜ਼ਰੂਰ ਨੋਟ ਕਰਾਉਣੀ ਪੈਂਦੀ ਹੈ ਵੀ ਹਾਈਟ ਦੀ, ਹਾਈਟ ਕੱਦ ਵੱਡਾ ਹੈ, ਠੀਕ ਆ। ਬੇਲ ਬੂਲ ਦੀ ਵੀ ਚੰਗੀ ਆ। ਬਾਕੀ ਹਵਾਨਾ ਤੁਸੀਂ ਸਾਹਮਣੇ ਦੇਖ ਲਿਓ। ਹੁਣ ਮੌਕੇ ਤੇ ਜਿਹੜਾ ਬਿਲਕੁਲ ਪ੍ਰੈਜ਼ੈਂਟ ਟਾਈਮ ਜਿਹੜਾ ਹਾਜ਼ਰ ਦੁੱਧ ਆ ਉਹ 20 ਕਿਲੋ ਹੈਗਾ, ਠੀਕ ਆ। ਸੋ ਅੱਗੇ ਜਿਹੜਾ ਵੀਰ ਕੋਈ ਲੈ ਕੇ ਜਾਊਗਾ ਟਿਕਾ ਕੇ ਸੇਵਾ ਕਰ ਲਓਗੇ ਦੋਸਤੋ, ਹੋ ਸਕਦਾ 20 ਤੋਂ ਪਲੱਸ ਵੀ ਚਵਾ ਦੇ, ਬਟ ਹੁਣ ਜਿਹੜਾ ਚਵਾਈ ਕਰੋਗੇ ਇਸ ਘਰੋਂ ਉਹ ਤੁਸੀਂ 20 ਲੀਟਰ ਦੀ ਚਵਾਈ ਕਰਕੇ ਫਿਰ ਪਸ਼ੂ ਲੈ ਕੇ ਜਾ ਸਕਦੇ ਹੋ। ਵੈਰੀਫਾਈ ਕਰਨ ਲਈ 2 ਡੰਗ ਚਵਾਈ ਕਰ ਲਓ, 3 ਟਾਈਮ ਚਵਾਈ ਕਰ ਲਓ, ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ, ਨਿਆਣਾ।
ਆਹ ਦੇਖੋ, ਠੀਕ ਆ। ਤੇ ਮਗਰ ਇਹਦੇ ਜਿਹੜਾ ਮੇਲ ਕਾਫ ਆ ਬੱਚਾ, ਇਹਦਾ ਮੁੱਲ ਕੀ ਰਹੂਗਾ ਜੀ?
ਉਹ ਅੱਛਾ, ਇਹਦਾ 53,000 ਚੋਂ ਮਾਣ ਤਾਣ ਕਰ ਦਾਂਗੇ ਭਾਜੀ।
53,000 ਚੋਂ।
ਹਾਂਜੀ,
ਠੀਕ ਆ ਜੀ, ਚੰਗੀ ਹੈ ਸਫਾਈ ਵੀ ਪੂਰੀ, ਚਵਾਈ ਚ ਵੀ ਚੰਗੀ।
ਮੈਂ ਨਾ ਆੜੀ ਆੜੀ ਮੋਟੀ ਧਾਰ ਆਉਂਦੀ ਗੁੱਠੇ ਲਈ।
ਠੀਕ ਹੈ ਜੀ। ਲਓ ਵੀ ਦੋਸਤੋ, ਚਵਾ ਪਸਮਾ ਇੱਕ ਨੰਬਰ ਆ, ਕੋਈ ਡਿਫਾਲਟਰ ਜਾਂ ਕਿਸੇ ਡਿਫੈਕਟ ਨਹੀਂ ਹੋਊਗਾ ਕਿਸੇ ਪਸ਼ੂ ਦੇ ਵਿੱਚੋਂ, ਇੱਕ ਨੰਬਰ ਚਵਾਈ ਹੋਊਗੀ। ਸੋ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਇਸ ਤੋਂ ਬਾਅਦ ਨੈਕਸਟ ਅਗਲੀ ਜਿਹੜੀ ਆਹ ਵੈੜ ਆ ਗਈ ਜੀ, ਇਹ ਵੀ ਗੱਭਣ ਹੈ ਜੀ, ਇਹ ਵੀ ਸੂਈ ਆ ਜੀ, ਠੀਕ ਆ।
ਨਹੀਂ, ਸੂਈ ਆ ਇਹ।
ਇਹ ਵੀ ਸੂਈ ਆ। ਸਮਾਂ ਕਿੰਨਾ ਕੁ ਹੋ ਗਿਆ ਜੀ ਇਹਨੂੰ?
ਇਹਨੂੰ ਹੋ ਗਏ ਆ ਹਫਤਾ ਕੁ ਹੋ ਗਿਆ।
ਠੀਕ ਆ ਜੀ। ਲਓ ਜੀ, ਹਫਤਾ ਇੱਕ ਬਿਲਕੁਲ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਤੇ ਠੰਡੀ ਆ, ਸੀਲ ਸਾਊ ਆ ਬਿਲਕੁਲ ਆ, ਤੁਸੀਂ ਵੇਖ ਸਕਦੇ ਹੋ, ਠੀਕ ਆ। ਇੱਕ ਹਫਤੇ ਦੀ ਸੂਈ ਹੈ ਤੇ ਬੱਚਾ ਥੱਲੇ ਦੇ ਵੱਛੀ ਆ ਗਈ ਹੈ ਜੀ, ਫੀਮੇਲ ਕਾਫ ਆ।
ਵੱਛੀ ਆ।
ਕਿੰਨਾ ਕੁ ਦੁੱਧ ਹੁਣ ਹਫਤੇ ਤੱਕ ਜਿਹੜਾ ਹੁਣ ਸਟਾਰਟਿੰਗ ਹੋਈ ਹੈ ਜੀ?
ਹੁਣ ਹੋਣਾ ਵਾ ਇਹਦੇ ਥੱਲੇ 15 ਕਿਲੋ।
15 ਕਿਲੋ ਜੀ, ਠੀਕ ਹੈ ਜੀ। 15 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ। ਤੇ ਇਹਦਾ ਬੱਚਾ ਇਹੋ ਹੀ ਹੈ ਨਾ ਜੀ ਵਿਚਕਾਰ ਜਿਹੜਾ ਖੜਾ, ਠੀਕ ਹੈ ਜੀ।
ਆ ਵਿਚਕਾਰ ਵਾਲੀ ਵੱਛੀ।
ਆਹ ਵੱਛੀ ਜਿਹੜੀ ਹੈ ਬਿਲਕੁਲ ਜੀ ਇਸ ਸੈਕੰਡ ਲਾਸਟ ਵਾਲੀ ਵੈੜ ਦੀ ਜਿਹੜੀ ਆਪਾਂ ਬਿਲਕੁਲ ਦੋਸਤੋ ਹੁਣ ਗੱਲਬਾਤ ਕਰਦੇ ਪਏ ਆ, ਸੈਕੰਡ ਲਾਸਟ ਵਾਲੀ ਵੈੜ, ਉਹਦੇ ਥੱਲੇ ਜਿਹੜੀ ਹੈ ਫੀਮੇਲ ਕਾਫ। ਲਿਆਓ ਜੀ, ਖੰਜ ਖੋਲ ਲਓ, ਠੀਕ ਆ। ਸੋ ਸੂਆ ਦੂਜਾ ਹੀ ਹੈ ਜੀ।
ਦੂਜਾ।
ਲਓ ਜੀ, ਦੂਜਾ ਸੂਆ, 7 ਕੁ ਦਿਨਾਂ ਦੀ ਸੂਈ ਹੈ, ਇੱਕ ਹਫ਼ਤੇ ਦੇ ਬਿਲਕੁਲ ਅੰਦਰ ਬਾਹਰ ਜਿਹੜਾ ਦੋਸਤੋ ਸਮਾਂ ਸੂਈ ਨੂੰ, ਤੇ 15 ਕਿਲੋ ਜਿਹੜਾ ਦੁੱਧ ਹਾਜ਼ਰ, ਠੀਕ ਆ। ਬਾਕੀ ਸਪੇਸ ਦੀ ਗੱਲ ਕਰ ਲਈਏ ਦੋਸਤੋ ਤੇ 4-4 ਉਂਗਲਾਂ ਤੇ ਜਿਹੜੀ ਬਿਲਕੁਲ ਵਿੱਥੀ ਹੈਗੀ ਆ, 4-4 ਉਂਗਲਾਂ ਦੀ ਵਿੱਥੀ ਆ, ਸਪੇਸ ਚੱਪੇ ਚੱਪੇ ਦੀ ਵਿੱਥੀ ਹੈਗੀ ਆ, ਠੀਕ ਹੈ ਜੀ, ਆਪਸੀ ਥਣਾਂ ਦੀ। ਸੋ ਬਿਲਕੁਲ ਕੋਈ ਜੋੜ ਕੇ ਨਹੀਂ ਥਣ ਹੈਗਾ ਗਾ, ਚੌਂ ਚੌਂ ਇੰਚਾਂ ਤੇ ਜਿਹੜਾ ਥਣ ਹੈਗਾ। ਆਹ ਦੇਖੋ ਜੀ, ਠੀਕ ਹੈ ਜੀ, ਠੀਕ ਆ। ਇਹਦਾ ਮੁੱਲ ਫਿਰ ਭਾਜੀ ਕੀ ਕਰਾਂਗੇ ਆਪਾਂ?
ਇਹਦਾ 52,000 ਚੋਂ ਮਾਣ ਤਾਣ ਕਰ ਦਾਂਗੇ ਭਾਜੀ।
52 ਚੋਂ।
ਹਾਂਜੀ।
ਠੀਕ ਹੈ ਜੀ। ਲਓ ਜੀ, 52,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਜੇ ਕੋਈ ਦੂਰੋਂ ਆਊ ਉਹਨੂੰ ਖੁੱਲੀ ਛੋੜ ਕਰ ਦਾਂਗੇ।
ਸੈਕਿੰਡ ਲਾਸਟ। ਠੀਕ ਹੈ, 52 ਚੋਂ ਹੈ ਜੀ।
ਜਿਹੜਾ ਦੂਰੋਂ ਆਊਗਾ ਪਟਿਆਲੇ ਪਟੂਲੇ ਉਹਨਾਂ ਨੂੰ ਖੁੱਲੀ ਛੋੜ।
ਜਿਹੜਾ ਪਟਿਆਲੇ ਵਾ ਮਾਨਸਿਓਂ ਆਵੇ ਹਨਾ,
ਹਾਂ,
ਬਸ ਜੀ ਬਸ।
ਬਰਨਾਲੇ ਵਾਲੀ ਸਾਈਡ ਤੋਂ ਆਵੇ, ਉਹਨੂੰ ਖੁੱਲੀ ਛੋਟ।
ਬਸ ਜੀ ਬਸ।
ਖੁੱਲੀ ਛੋੜ।
ਹਾਂ, ਲਓ ਵੀ ਦੋਸਤੋ, ਹੈ ਵੀ ਇਹ ਨਾ ਹੋਵੇ ਵੀ ਇੱਥੋਂ ਵੀ ਸੇਰੋਂ ਤੋਂ ਉੱਠ ਕੇ ਆ ਕੇ ਵੀ ਮੈਂ ਬਰਨਾਲਿਓਂ ਆਇਆ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਸੰਧੂ ਸਾਹਿਬ, ਜਿੱਥੋਂ ਵੀ ਆਊਗਾ ਵੀਰ ਦਾ ਮਾਣ ਹੋਊਗਾ, ਜ਼ਰੂਰ ਹੋਊਗਾ।
ਹਾਂ, ਚਲੋ ਉਹ ਤਾਂ ਹੁਣ ਅਗਲੇ ਦਾ ਵੀ ਆ ਨਾ।
ਵੀ ਗੱਲ ਇਹ ਹਾਸੇ ਵਾਲੀ ਗੱਲ ਤਾਂ ਆਪਾਂ ਵੈਸੇ ਕਰਦੇ ਆ, ਚਲੋ ਮਾਨਤਾਨ ਤਾਂ ਹੋਣਾ ਹੀ ਹੈ ਸਾਰੇ ਪਸ਼ੂਆਂ ਚੋਂ।
ਆਹੋ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ, 52,000 ਦੇ ਵਿੱਚੋਂ ਮਾਨਤਾਨ ਹੈਗਾ। ਬਾਕੀ ਵੱਛੀ ਆ, ਫੀਮੇਲ ਕਾਫ, 15 ਕਿਲੋ ਦੁੱਧ ਨੈਟ ਹਾਜ਼ਰ ਆ। ਅੱਗੇ ਇੱਕ ਹੋਰ ਕ੍ਰੋਸਪਣ ਦੇ ਵਿੱਚ ਜਿਹੜੀ ਆ ਵੈੜ ਆਪਾਂ ਤੁਹਾਨੂੰ ਦਿਖਾਉਣੀ ਆ, ਤੇ ਇਹ ਗੱਭਣ ਆ ਜੀ।
ਇਹ ਬਿਲਕੁਲ ਗੱਭਣ ਆ ਜੀ, ਇੱਕ ਅੱਧੇ ਦਿਨ ਤੱਕ ਸੂਪੂਗੀ।
ਗੱਭਣ।
ਠੀਕ ਆ ਜੀ, ਸਾਹੀਵਾਲ ਕ੍ਰੋਸ ਆ ਗਈ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ ਆ ਦੋਸਤੋ, ਰਾਜੀ ਆ, ਵਜਨ ਵੋਜਨ ਵਾਲੇ, ਪੂਰੀ ਨਿੱਗਰ, ਤੇ ਕੱਦ ਕੁੱਦ ਤੁਸੀਂ ਆਪ ਦੇਖ ਲਓ, ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ ਆ। ਢਿੱਲ ਢੁੱਲ ਕਾਫੀ ਆ, ਲੜ ਲੁੜ ਜਿਹੜੇ ਤੁਸੀਂ ਆਪ ਦੇਖ ਸਕਦੇ ਜੇ, ਠੀਕ ਆ। ਵੀ ਹਜੇ ਦਿਨ ਮੈਨੂੰ ਲੱਗਦਾ ਹਫ਼ਤੇ ਤੋਂ ਅੰਦਰ ਬਾਹਰ ਲੈ ਜੂਗੀ ਸਮਾਂ ਜੇ,
ਨਹੀਂ, 4-5 ਦਿਨ ਹੀ ਲਊਗੀ।
4-5 ਦਿਨ ਹੀ, ਮਤਲਬ ਕਿ 5-4 ਦਿਨਾਂ ਦੇ ਵਿੱਚ ਸਾਹੀਵਾਲ ਦਾ ਜ਼ਿਆਦਾ ਹੁੰਦਾ ਵੀ ਥੋੜੇ ਵੱਟ ਵੁੱਟ ਤਾਂ ਇਸੇ ਤਰ੍ਹਾਂ ਪੈਂਦੇ ਰਹਿੰਦੇ ਆ ਤੇ ਸੂਹ ਪੈਂਦੀ ਆ ਬਸ, ਹਨਾ।
ਹਾਂਜੀ ਹਾਂਜੀ ਹਾਂਜੀ। ਆਹੋ।
ਤੇ ਲਿਓ ਜੀ, ਸੂਆ
ਬਾਕੀ ਦੁੱਧ ਦਾ ਵੀ ਮਗਰਲੇ ਘਰ ਵਾਲਿਆਂ ਦਾ ਚੰਗਾ ਦਿੰਦੀ ਆ।
ਸੂਆ ਹੋਵੇਗਾ ਤੀਜਾ ਜੀ, ਦੂਜਾ, ਠੀਕ ਆ, ਦੂਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਹੈ ਜੀ।
ਨਹੀਂ, ਦੂਜਾ।
ਤੇ ਕੋਈ 4 ਕੁ ਦਿਨ ਦਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਹੈ।
ਆ ਜਾ ਪੁੱਤ।
ਲਓ ਜੀ, ਅੱਛਾ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ 55,000 ਤੋਂ ਕੁਛ ਛੋਟ ਛਾੜ ਕਰ ਦਾਂਗੇ।
55 ਚੋਂ।
ਹਾਂਜੀ।
ਠੀਕ ਹੈ ਜੀ। ਲਓ ਜੀ, 55,000 ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ ਇਸ ਲਾਸਟ ਵਾਲੀ ਵੈੜ ਦਾ। ਪਸ਼ੂ ਦੋਸਤੋ ਅੱਜ ਜਿੰਨੇ ਸੀਗੇ ਤਿੰਨ ਨਾਗ ਸੀਗੇ ਬਿਲਕੁਲ ਜਿਹੜੇ ਤਿਆਰ, ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਨੇ। ਚਾਰ ਵੈੜਾਂ ਬਿਲਕੁਲ ਗੱਭਣ ਆ ਜਿਹੜੀਆਂ ਦੋਸਤੋ ਅੱਗੇ ਕੁਝ ਪੰਜਾਂ ਪੰਜਾਂ ਚੌਂ ਚੌਂ ਦਿਨਾਂ ਤੱਕ ਤਿਆਰੀ ਤੇ ਆ ਸੂਣ ਦੇ ਵਿੱਚ, ਠੀਕ ਆ। ਸੋ ਨਗ ਜਿਹੜੇ ਆਪਾਂ ਤੁਹਾਨੂੰ ਸਾਰੇ ਟੋਟਲ ਓਵਰਆਲ ਜਿੰਨੇ ਆ ਸਾਰੇ ਦਿਖਾਤੇ ਆ। ਪਸ਼ੂ ਪਸੰਦ ਆਉਣਗੇ ਦੋਸਤੋ, ਬਾਕੀ ਰੇਟ ਪੜਤਾ ਬਾਕੀ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਥੋੜਾ ਬਹੁਤਾ ਵਿੱਚੋਂ ਜਿੰਨੀ ਜਿੰਨੀ ਗੁੰਜਾਇਸ਼ ਹੋਈ ਉਹ ਮਾਨਤਾ ਨਾਲ ਹਰ ਇੱਕ ਪਸ਼ੂ ਦੇ ਵਿੱਚੋਂ ਜ਼ਰੂਰ ਹੋ ਜਾਊਗਾ, ਠੀਕ ਹੈ।
ਦੋ ਦੂਜੇ ਨੂੰ ਪੁੱਛ ਲਈ ਜਾਓ।
ਤੇ ਮੋਬਾਈਲ ਨੰਬਰ ਇੱਕ ਆਪਣਾ ਜ਼ਰੂਰ ਦੱਸ ਦਈਏ ਜੀ।
88475 07397।
ਹਾਂ ਠੀਕ ਹੈ ਜੀ, 88475
07397।
07397, ਠੀਕ ਹੈ ਜੀ।
ਹਾਂਜੀ।
ਸੋ ਫਿਲਹਾਲ ਬਸ ਜੀ, ਓਕੇ ਰਿਪੋਰਟ।
ਹਾਂਜੀ ਹਾਂਜੀ, ਓਕੇ ਜੀ, ਓਕੇ ਰਿਪੋਰਟ।
ਠੀਕ ਆ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਗੁਰਮੇਲ ਸਿੰਘ ਪਿੰਡ ਢੋਟੀਆਂ ਤੋਂ, ਨੌਸ਼ਹਿਰੇ ਪੰਨੂਆਂ ਤੋਂ ਕੋਈ 2.5 ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ। ਬਿਲਕੁਲ ਨੇੜੇ ਜਿਹੜਾ ਇੱਟਾਂ ਵਾਲਾ ਭੱਠਾ ਹੈਗਾ ਦੋਸਤੋ, ਬਿਲਕੁਲ ਆਪੋਜ਼ਿਟ ਰੋਡ ਜਿਹੜਾ ਹੈਗਾ, ਆਪੋਜ਼ਿਟ ਸੜਕ ਆ, ਉਹ ਸਿੱਧੀਆਂ ਬਾਹਰ ਬਾਈਕਾਂ ਦੇ ਉੱਤੇ ਆਉਂਦੀ ਆ। ਨੰਬਰ ਵੈਸੇ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਵਹਿੜਾਂ ਅੱਜ ਤੁਹਾਨੂੰ 7 ਦਿਖਾਉਣੀਆਂ ਸੀ ਇਸ ਘਰੋਂ, ਠੀਕ ਆ ਜੀ। ਬਾਕੀ ਇਸੇ ਤਰ੍ਹਾਂ ਤੁਸੀਂ ਬਿਲਕੁਲ ਦਿੱਤੇ ਹੋਏ ਨੰਬਰਾਂ ਦੇ ਨਾਲ ਜਿਹੜਾ ਦੋਸਤੋ ਰਾਬਤਾ ਆਪਦਾ ਬਣਾ ਕੇ ਰੱਖਿਓ, ਕੰਟੈਕਟ ਬਣਾ ਕੇ ਰੱਖਿਓ। ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਨਵੇਂ ਪੁਰਾਣੇ ਇਸੇ ਤਰ੍ਹਾਂ, ਠੀਕ ਹੈ ਜੀ। ਤੇ ਇਹ ਤਾਂ ਬਾਈ ਗਗਨ ਤੁਹਾਡੇ ਜਿਹੜੀ ਵੈੜ ਹੈ।
ਮੈਂ ਸੰਧੂ ਬਾਈ ਦੀਦਾ ਨਹੀਂ ਪਰਲੇ ਪਾਸੇ ਤੇ।
ਨਹੀਂ ਦਿੰਦਾ ਬਾਈ, ਸੱਚੀ ਗੱਲ ਵੀ ਬਹੁਤ ਵੱਡੀ ਵੈੜ ਆ, ਇੱਕ ਫਾਰਮ ਵਾਲੀਆਂ ਵੈੜਾਂ ਨੂੰ ਵੀ ਪਿੱਛੇ ਛੱਡ ਗਈ, ਐਡਾ ਕੱਦ ਕਾਠ ਆ, ਠੀਕ ਆ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।